ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਨੇ ਬਹੁਤ ਵੱਡੀ ਕਿਰਪਾ ਕੀਤੀ ਸਾਡੇ ਤੇ। ਇਨਕਲਾਬ ਦੀ ਗੱਲ ਚੱਲੀ, ਕ੍ਰਾਂਤੀ ਦੀ ਗੱਲ ਚੱਲੀ, ਸੰਘਰਸ਼ ਦੀ ਗੱਲ ਚੱਲੀ ਤੇ ਫਿਰ ਕੈਲੀਫੋਰਨੀਆ ਦੀ ਧਰਤੀ ਤੇ ਚੱਲੀ ਹੈ। 47 ਦਾ ਜੋ ਅਸੀਂ ਆਜ਼ਾਦੀ ਦਾ ਪਹਿਲਾ ਸਾਹ ਲਿਆ ਸੀ, ਉਸ ਸਾਹ ਦੀ ਜਿਹੜੀ ਖੁਸ਼ੀ ਹੈ, ਉਹ ਵੀ ਕੈਲੀਫੋਰਨੀਆ ਦੀ ਧਰਤੀ ਤੋਂ ਉੱਗੀ ਸੀ। ਇੱਥੋਂ ਬੀਜ ਬੀਜਿਆ ਗਿਆ ਸੀ ਹਿੰਦੁਸਤਾਨ ਦੀ ਆਜ਼ਾਦੀ ਦਾ, ਤੇ ਹੁਣ ਵਕਤ ਹੈ Punjab ਦੀ ਆਜ਼ਾਦੀ ਦਾ, ਕਿਉਂਕਿ ਕਾਗਜ਼ੀ ਪੱਤਰੀ ਆਜ਼ਾਦੀ ਤਾਂ ਮਿਲ ਗਈ। ਲੌਜੀਕਲ ਗੱਲ ਜੇ ਕਰੀਏ ਤਾਂ ਪਰਿੰਦੇ ਆਜ਼ਾਦ ਹੋ ਗਏ, ਪਰ ਉਹ ਪਰਿੰਦਿਆਂ ਦੇ ਪਰ ਕਤਰੇ ਗਏ। ਉਹਨਾਂ ਪਰਿੰਦਿਆਂ ਦੇ ਪੈਰਾਂ ਨਾਲ ਡੋਰੀਆਂ ਬੰਨ੍ਹ ਕੇ ਫੇਰ ਪਿੰਜਰੇ ਨਾਲ ਹੀ ਬੱਝੀਆਂ ਸੀ। ਆਜ਼ਾਦੀ ਦੇ ਦਿੱਤੀ ਗਈ, ਪਰ ਆਜ਼ਾਦੀ ਦਾ ਰਸ ਆਪਣੇ ਕੋਲ ਰੱਖ ਲਿਆ ਗਿਆ। ਅਸੀਂ ਸਾਰੇ ਪਤਾ ਨਹੀਂ ਕਿਹੜੇ ਕਮਲਪੁਣੇ ਦੇ ਵਿੱਚ ਖੁਸ਼ੀਆਂ ਮਾਣਦੇ, ਲੁੱਡੀਆਂ ਪਾਉਂਦੇ ਵੱਡੇ ਹੋਏ ਆ ਕਿ ਪਤਾ ਨਹੀਂ ਸਾਨੂੰ ਕੀ ਮਿਲ ਗਿਆ, ਪਰ ਹਕੀਕਤ ਇਹ ਹੈ ਕਿ ਅੱਜ ਵੀ ਸਾਰਾ ਕੁਝ ਕੁਝ ਪਰਿਵਾਰਾਂ ਦੇ ਹੱਥਾਂ 'ਚ ਹੈ, ਜਿਨ੍ਹਾਂ ਨੇ ਸਾਰਾ ਕੁਝ ਆਪਣੇ ਕੋਲ ਰੱਖਿਆ ਹੋਇਆ। ਤੁਸੀਂ, ਮੈਂ ਮਾਫੀ ਚਾਹਾਂਗਾ ਕਹਿਣ ਲੱਗਾ ਕਿ ਤੁਸੀਂ ਨਿਕਰਮੇ ਵੀ ਹੋ ਕਿ ਆਪਣੀ ਧਰਤੀ ਤੋਂ ਤੁਹਾਨੂੰ ਬਾਹਰ ਆ ਕੇ ਵਸਣਾ ਪਿਆ, ਔਰ ਤੁਸੀਂ ਕਰਮਾਂ ਵਾਲੇ ਵੀ ਹੋ ਕਿ ਸ਼ੁਕਰ ਹੈ ਕਿਸੇ ਆਜ਼ਾਦ ਧਰਤੀ ਤੇ ਤਾਂ ਬੈਠੇ ਹੋ। ਅਸੀਂ ਕਿਉਂਕਿ ਉੱਥੇ ਰਹਿੰਦੇ ਹਾਂ, ਬੜੀ ਨੇੜਿਓਂ ਇਸ ਅੱਗ ਨੂੰ, ਇਸ ਸੰਤਾਪ ਨੂੰ ਦੇਖਿਆ ਹੈ। ਮੈਂ ਬਤੌਰ ਕਲਾਕਾਰ ਪਿੰਡਾਂ 'ਚ ਸ਼ੂਟਿੰਗ ਕਰਨ ਜਾਣਾ, ਸਟੇਜ ਸ਼ੋਅ ਕਰਨ ਜਾਣੇ, ਉਦੋਂ ਵੀ ਦਰਦ Punjab ਦਾ ਬੜਾ ਸਮਝਿਆ, ਦੇਖਿਆ, ਸੁਣਿਆ, ਲੋਕ ਬਹੁਤ ਮਿਲੇ, ਉਸ ਤਰ੍ਹਾਂ ਦੇ ਰੋਲ ਵੀ ਕੀਤੇ, ਫਿਲਮਾਂ ਵੀ ਕੀਤੀਆਂ। ਪਰ ਇਸ ਵਕਤ ਦੇ ਕ੍ਰਾਂਤੀ ਵੀਰ, ਇਸ ਯੁੱਗ ਦੇ, ਹਿੰਦੁਸਤਾਨ ਦੇ Arvind Kejriwal ਦੇ ਨਾਲ ਜੁੜ ਕੇ ਜਦੋਂ Punjab ਦੇ ਪਿੰਡਾਂ ਆਤਮਾ ਕੀਰਨੇ ਪਾਉਣ ਲੱਗੀ, ਰੂਹ ਨੇ ਵਿਰਲਾਪ ਕੀਤਾ। ਜਦੋਂ ਪਿੰਡਾਂ ਦੇ ਵਿੱਚ ਜਾ ਕੇ ਵੇਖਿਆ, ਚਾਰ ਚਾਰ ਪੁੱਤਰਾਂ ਵਾਲੀਆਂ ਮਾਵਾਂ ਸੱਖਣੀਆਂ ਹੋ ਕੇ ਬੈਠੀਆਂ, ਘਰ ਬੱਚਾ ਹੀ ਕੋਈ ਨਹੀਂ। ਅਸੀਂ ਦੇਖਿਆ ਆਪਣੀਆਂ ਅੱਖਾਂ ਦੇ ਨਾਲ। ਸੁਰ ਸਿੰਘ ਵਾਲਾ ਪਿੰਡ ਦੀ ਮੈਂ ਐਗਜ਼ਾਮਪਲ ਦਿਆਂਗਾ। ਇੱਕ ਘਰ ਦੇ ਵਿੱਚ ਦਰਾਣੀਆਂ ਜਠਾਣੀਆਂ ਹੱਥ 'ਚ ਫੋਟੋਆਂ ਫੜ ਕੇ ਬੈਠੀਆਂ ਸੀ। ਇੱਕ ਜਾਣੀ ਦੱਸ ਰਹੀ ਸੀ, "ਵੀਰ ਜੀ, ਮੇਰਾ ਇੱਕ ਗਿਆ ਆ, ਮੇਰੀ ਦਰਾਣੀ ਦੇ ਦੋ ਗਏ ਨੇ, ਜਠਾਣੀ ਦਾ ਵੀ ਇੱਕ ਗਿਆ।" ਇੱਕ ਘਰ ਚੋਂ ਚਾਰ ਪੁੱਤਰ ਚਲੇ ਗਏ, ਕੋਈ 19 ਸਾਲ ਦਾ, ਕੋਈ 22 ਦਾ, ਕੋਈ 21 ਦਾ, ਕੋਈ 24 ਸਾਲ ਦਾ।
ਇਹ ਨਸ਼ਾ ਉਹ ਬੱਚੇ ਨਹੀਂ ਸਨ ਲੈਂਦੇ, ਉਹ ਬੱਚੇ ਨਸ਼ਾ ਲੱਭਣ ਨਹੀਂ ਸੀ ਗਏ, ਨਸ਼ਾ ਉਹਨਾਂ ਤੱਕ ਪਹੁੰਚਿਆ ਸੀ। ਨਸ਼ੇ ਨੇ ਉਹਨਾਂ ਨੂੰ ਲੱਭਿਆ ਸੀ ਕਿ ਉਹ ਨੌਜਵਾਨ ਕਿੱਥੇ ਬੈਠੇ ਨੇ। ਨਸ਼ਾ ਉਹਨਾਂ ਦੀ ਹੰਟਿੰਗ, ਉਹਨਾਂ ਦਾ ਸ਼ਿਕਾਰ ਕਰਨ ਆਇਆ, ਉਹਨਾਂ ਦੀ ਭਾਲ ਕਰਨ ਆਇਆ ਸੀ। ਉਹ ਚਾਰ ਨੌਜਵਾਨ ਅੱਜ USA, Canada 'ਚ ਵੀ ਬੈਠੇ ਹੋ ਸਕਦੇ ਸੀ, ਅੱਜ ਪੈਸੇ ਕਮਾ ਕੇ ਆਪਣੇ ਘਰਾਂ ਨੂੰ ਵੀ ਭੇਜਦੇ ਹੋ ਸਕਦੇ ਸੀ, ਆਪਣੇ ਭਰਾਵਾਂ ਨੂੰ ਪੜ੍ਹਾ ਰਹੇ ਹੁੰਦੇ, ਆਪਣੇ ਬਜ਼ੁਰਗ ਮਾਂ ਪਿਓ ਦੀ ਬਜ਼ੁਰਗੀ ਨੂੰ ਇਸ ਵੇਲੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਉਹਨਾਂ ਨੂੰ ਹੰਡਾਉਣ ਦਾ ਮੌਕਾ ਦੇ ਰਹੇ ਹੁੰਦੇ, ਆਪਣੀਆਂ ਭੈਣਾਂ ਦੇ ਵਿਆਹ ਕਰ ਰਹੇ ਹੁੰਦੇ। ਪਰ ਜਿਹੜੇ ਬਜ਼ੁਰਗਾਂ ਨੇ, ਬਾਪ ਨੇ, ਜਿਹੜੇ ਪਿਓ ਨੇ ਆਪਣੇ ਬੱਚੇ ਨੂੰ ਆਪਣੇ ਮੋਢਿਆਂ ਤੇ ਖਿਡਾਇਆ ਸੀ, ਉਸੇ ਮੋਢੇ ਤੇ ਬੱਚੇ ਦੀ ਅਰਥੀ ਕਬਰਾਂ ਤੱਕ ਛੱਡ ਕੇ ਆਉਣੀ ਬੜੀ ਔਖੀ ਹੁੰਦੀ ਹੈ। ਸਭ ਤੋਂ ਔਖਾ ਹੁੰਦਾ ਹੈ ਬੱਚੇ ਦਾ ਨੜੋਆ ਚੁੱਕਣਾ, ਜਵਾਨ ਪੁੱਤਰ ਦਾ ਨੜੋਆ ਢੋਣਾ ਦੁਨੀਆ ਦਾ ਸਭ ਤੋਂ ਵੱਡਾ ਬੋਝ ਹੈ। ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਕਿ ਕੀ ਮੰਜ਼ਰ ਉਹਨਾਂ ਘਰਾਂ ਦਾ। ਮਕਬੂਲਪੁਰਾ ਪਿੰਡ, ਅੰਮ੍ਰਿਤਸਰ ਦੇ ਲਾਗੇ ਦੇ ਜਿਹੜੇ ਲੋਕ ਰਹਿੰਦੇ ਨੇ, ਪਤਾ ਹੋਣਾ ਉਹਨਾਂ ਨੂੰ। ਮਕਬੂਲਪੁਰਾ ਪਿੰਡ ਹੈ, ਉਹ ਪਿੱਛੇ ਖੜੇ ਨੇ ਮੇਰੇ ਦੋਸਤ। ਘਰਾਂ ਦੇ ਘਰ ਖਾਲੀ ਨੇ, ਮਰਦ ਹੀ ਕੋਈ ਨਹੀਂ ਬਚਿਆ, ਸਿਰਫ ਜ਼ਨਾਨੀਆਂ ਰਹਿ ਗਈਆਂ ਨੇ ਘਰਾਂ 'ਚ। ਇੱਕ ਔਰਤ ਨੇ ਮੇਰਾ ਬਾਂਹ ਫੜ ਲਈ ਮੇਰੀ, ਮੈਨੂੰ ਕਹਿੰਦੀ, "ਵੀਰਾ, ਪਰਮਾਤਮਾ ਤੁਹਾਨੂੰ ਮੌਕਾ ਦੇਵੇ, ਸਾਨੂੰ ਇਨਸਾਫ ਜ਼ਰੂਰ ਦਵਾਇਓ।" ਮੈਂ ਕਿਹਾ, "ਭੈਣ ਜੀ, ਕੀ ਹੋਇਆ?" ਕਹਿੰਦੀ, "ਦੋ ਭਰਾ, ਇੱਕ ਪਤੀ ਤੇ ਦੋ ਮੁੰਡੇ, ਸਾਰੇ ਹੀ," ਕਹਿੰਦੀ, "ਨਸ਼ੇ ਦੇ ਭੇਂਟ ਚੜ੍ਹ ਗਏ, ਕੋਠੀਆਂ 'ਚ ਕੰਮ ਕਰ ਕਰਕੇ ਰੋਟੀ ਖਾਣੀ ਹੈ। ਫੇਰ ਕਿਹਾ ਜਾਂਦਾ ਕਿ ਸਾਡਾ Punjab ਖੁਸ਼ਹਾਲ ਹੈ, ਫੇਰ ਪ੍ਰੋਸਪੈਰਿਟੀ ਦੇ ਨਾਅਰੇ ਮਾਰੇ ਜਾਂਦੇ ਨੇ। ਹਾਂ, Punjab ਖੁਸ਼ਹਾਲ ਹੈ, ਪਰ ਸਿਰਫ ਸਿਨੇਮੇ 'ਚ ਚੱਲਦੀਆਂ ਐਡਾਂ ਦੇ ਵਿੱਚ ਖੁਸ਼ਹਾਲ ਹੈ। ਸਿਰਫ ਤੁਹਾਡੇ ਖੁਸ਼ਹਾਲੀ ਦੇ ਜਿਹੜੇ ਮੈਸੇਜ ਆਉਂਦੇ ਨੇ ਸਰਕਾਰਾਂ ਵੱਲੋਂ, ਉਹਦੇ ਵਿੱਚ Punjab ਖੁਸ਼ਹਾਲ ਹੈ। Punjab ਖੁਸ਼ਹਾਲ ਹੈ ਜੋ ਤੁਹਾਨੂੰ PTC ਤੇ ਦਿਖਾਇਆ ਜਾਂਦਾ, ਜੋ ਟੀਵੀ ਤੇ ਦਿਖਾਇਆ ਜਾਂਦਾ, ਉਹਦੇ ਵਿੱਚ Punjab ਖੁਸ਼ਹਾਲ ਹੈ। ਕਦੇ ਅਮਰੀਕਾ ਨੂੰ ਵੀ ਕਹਿਣਾ ਪਿਆ ਕਿ ਅਸੀਂ ਤਰੱਕੀ ਕਰ ਗਏ ਹਾਂ? ਅਮਰੀਕਾ ਦੀ ਤਰੱਕੀ ਦਿਸਦੀ ਹੈ। ਕਦੇ ਕੈਨੇਡਾ ਨੇ ਵੀ ਵੀਡੀਓ ਬਣਾ ਬਣਾ ਕੇ ਕਿਹਾ ਕਿ ਅਸੀਂ ਤਰੱਕੀ ਕਰ ਗਏ ਹਾਂ? ਕੈਨੇਡਾ ਦੀ ਤਰੱਕੀ ਦਿਸਦੀ ਹੈ। ਉਹ ਤਰੱਕੀ, ਉਹ ਵਿਕਾਸ, ਤਰੱਕੀ ਨਹੀਂ, ਵਿਕਾਸ ਨਹੀਂ, ਜਿਹਦੇ ਬਾਰੇ ਢੋਲੇ ਗਾਉਣੇ ਪੈਣ, ਜਿਹਦੇ ਬਾਰੇ ਆਪ ਢੋਲ ਵਜਾ ਵਜਾ ਕੇ ਦੱਸਣਾ ਪਵੇ, ਉਹ ਸੱਚਾਈ ਸੱਚਾਈ ਨਹੀਂ ਹੁੰਦੀ। ਉਹ ਰੁੱਖ ਕਦੇ ਰੁੱਖ ਨਹੀਂ ਹੁੰਦਾ ਜਿਹਦੇ ਉੱਤੇ ਲਿਖਣਾ ਪਵੇ ਨਾਲ ਕਿ ਇਹ ਰੁੱਖ ਹੈ। ਰੁੱਖ ਸਾਰਿਆਂ ਨੂੰ ਦਿਸਦਾ ਹੈ ਕਿ ਰੁੱਖ ਹੈ। ਜਿਹਦੇ ਉੱਤੇ ਲਿਖ ਕੇ ਲਾਉਣਾ ਪਵੇ, ਉਹ ਰੁੱਖ ਰੁੱਖ ਨਹੀਂ ਹੁੰਦਾ, ਮਾਫ ਕਰਨਾ। ਸੋ ਕਿਉਂ ਗੁੰਮਰਾਹ ਕੀਤਾ ਜਾ ਰਿਹਾ? ਕਿਉਂ ਸਾਨੂੰ ਬਰਬਾਦ ਕੀਤਾ ਜਾ ਰਿਹਾ? ਸੁਰ ਸਿੰਘ ਵਾਲਾ ਪਿੰਡ ਦੀ ਗੱਲ ਕੀਤੀ ਸੀ, ਕਿਹਨਾਂ ਦਾ ਪਿੰਡ ਹੈ ਪਤਾ ਹੈ? ਬਾਬਾ ਬਿਧੀ ਚੰਦ ਦਾ ਪਿੰਡ, ਬਾਬਾ ਬਿਧੀ ਚੰਦ ਛੀਨਾ, ਜਿਹਦੇ ਬਾਰੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ, "ਛੀਨਾ ਗੁਰੂ ਕਾ ਸੀਨਾ", ਉਹਦਾ ਪਿੰਡ ਹੈ। ਇਹ ਪਿੰਡ ਹੈ ਵਰਿਆਮ ਸੰਧੂ ਵਰਗੇ ਸਾਹਿਤਕਾਰ ਦਾ। ਸੁਰ ਸਿੰਘ ਵਾਲਾ ਪਿੰਡ ਹੈ ਕਰਤਾਰ ਸਿੰਘ ਪਹਿਲਵਾਨ ਦਾ, ਪਦਮ ਸ਼੍ਰੀ ਕਰਤਾਰ ਸਿੰਘ ਦਾ। ਅਨੇਕਾਂ ਪਹਿਲਵਾਨ, ਸਾਹਿਤਕਾਰ ਔਰ ਸਾਡੀਆਂ ਸਿੱਖ ਸ਼ਖਸੀਅਤਾਂ ਉਸ ਪਿੰਡ ਚੋਂ ਹੋ ਗੁਜ਼ਰੀਆਂ, ਪਰ ਅੱਜ ਅਫਸੋਸ ਹੈ ਕਿ ਉੱਥੇ ਸਿਰਫ ਗਲੀਆਂ ਦੇ ਵਿੱਚ ਤੁਹਾਨੂੰ ਡਿੱਗੇ ਗਏ ਗੁਜ਼ਰੇ ਨੌਜਵਾਨ ਮਿਲਦੇ ਨੇ। ਅੱਜ ਹਾਲਾਤ ਉਹ ਨੇ, ਅੱਗੇ ਮਾਵਾਂ ਨੂੰ ਚਾਅ ਹੁੰਦੇ ਸੀ ਕਿ ਮੇਰਾ ਪੁੱਤ ਪੜ੍ਹ ਲਿਖ ਕੇ ਅਫਸਰ ਬਣੇ, ਮੇਰਾ ਪੁੱਤ ਖੂਬ ਪੜ੍ਹੇ, ਮੇਰਾ ਬੱਚਾ ਕੋਠੀਆਂ ਬਣਾਵੇ, ਮੇਰਾ ਬੱਚਾ, ਇਹਦਾ ਬੈਂਕ ਬੈਲੈਂਸ ਹੋਵੇ, ਇਹਦਾ ਕਾਰੋਬਾਰ ਚੱਲੇ। ਅੱਜ Punjab ਜਾ ਕੇ ਹਾਲਾਤ ਦੇਖ ਲਓ, ਮਾਵਾਂ ਇੱਕੋ ਹੀ ਅਰਦਾਸ ਕਰਦੀਆਂ ਕਿ ਸਵੇਰ ਦਾ ਗਿਆ ਮੇਰਾ ਪੁੱਤ ਬਸ ਜਿਉਂਦਾ ਘਰ ਮੁੜ ਆਵੇ, ਹੋਰ ਕੁਝ ਨਹੀਂ ਚਾਹੀਦਾ। ਸਾਹਮਣੇ ਫਿਰਦਾ ਰਵੇ, ਮੇਰੇ ਸਾਹਮਣੇ ਬਹਿ ਕੇ ਰੋਟੀ ਖਾਵੇ, ਮੇਰੇ ਕੋਲੋਂ ਹੀ ਖਾਈ ਜਾਵੇ। ਪਿਓ ਮਿਹਨਤਾਂ ਕਰੀ ਜਾਂਦਾ, ਬਜ਼ੁਰਗ ਕਾਰੋਬਾਰ ਕਰੀ ਜਾਂਦਾ ਕਿ ਰੋਟੀ ਮੈਂ ਕਮਾਈ ਜਾਵਾਂ, ਮੇਰਾ ਪੁੱਤ ਜਿਉਂਦਾ ਜਾਗਦਾ ਮੇਰੇ ਸਾਹਮਣੇ ਬੈਠਾ, ਬਸ ਰੋਟੀ ਖਾਈ ਜਾਵੇ, ਮੈਂ ਇਹਨੂੰ ਜਿਉਂਦੇ ਨੂੰ ਵੇਖਾਂ ਤੇ ਸਾਹ ਚੱਲਦੇ ਵੇਖਾਂ। ਅੱਜ ਬੱਚੇ ਜਿਉਂਦੇ ਰੱਖਣ ਦੇ ਲਾਲੇ ਪਏ ਨੇ, ਅਸੀਂ ਕਹਿ ਰਹੇ ਹਾਂ Punjab ਖੁਸ਼ਹਾਲ ਹੋ ਗਿਆ। ਅਸੀਂ ਚੰਗੇ ਭਲੇ ਆਪਣੇ ਕਾਰੋਬਾਰ ਕਰਦੇ, ਆਪਣੇ ਕੰਮ ਕਰਦੇ, ਇੱਧਰ ਕਿਉਂ ਆ ਗਏ? ਜ਼ਮੀਰ ਜਾਗੀ, ਆਤਮਾ ਨੇ ਝੰਜੋੜਿਆ, ਕਿਉਂਕਿ ਬੜੇ ਸਾਲਾਂ ਤੋਂ Punjab ਨੂੰ ਖੁਸ਼ੀਆਂ ਵੰਡਦੇ ਆ ਰਹੇ ਸਾਂ, ਹਸਾਉਂਦੇ ਆ ਰਹੇ ਸਾਂ, ਪਰ ਫਿਰ ਕਿਤੇ ਨਾ ਕਿਤੇ ਆਤਮਾ ਨੇ ਕਿਹਾ ਕਿ ਇਹ ਖੁਸ਼ੀਆਂ ਬਹੁਤ ਹੋ ਗਈਆਂ। ਹੁਣ ਜਿਹੜੇ ਹਾਸੇ ਲੋਕਾਂ ਦੇ ਚਿਹਰੇ ਤੇ ਆ ਰਹੇ ਨੇ, ਮਸਨੂਈ ਹਾਸੇ ਨੇ, ਇਹ ਝੂਠੇ ਹਾਸੇ ਨੇ, ਦਿਖਾਵੇ ਦੇ ਹਾਸੇ ਨੇ। ਅੰਦਰੋਂ Punjab ਗਰਕਿਆ ਪਿਆ, ਅੰਦਰੋਂ Punjab ਟੁੱਟ ਗਿਆ, ਅੰਦਰੋਂ ਘੁਣ ਲੱਗ ਗਿਆ। ਆ ਲੱਕੜੀ ਹੈ, ਲੱਕੜੀ ਉੱਤੋਂ ਸਾਫ਼ ਦਿਸ ਰਹੀ ਹੈ, ਇਹ ਜਦੋਂ ਉਂਗਲ ਖੋਭ ਕੇ ਵੇਖੀ ਦੀ ਹੈ, ਥੱਲੇ ਸਿੱਧੀ ਉਂਗਲ ਧੱਸ ਜਾਂਦੀ ਹੈ, ਕਿਉਂਕਿ ਅੰਦਰੋਂ ਮਿੱਟੀ ਕਰ ਦਿੱਤਾ ਹੈ, ਅੰਦਰੋਂ ਖਾ ਗਏ ਹੋਏ ਨੇ, ਅੰਦਰੋਂ ਬਰਬਾਦ ਹੋ ਗਿਆ, ਘੁਣ ਨੇ ਖਾ ਲਿਆ ਮਿੱਟੀ ਨੂੰ। ਸੋ ਜਦੋਂ ਉਹ ਦਲਦਲ ਦੇ ਵਿੱਚ ਜਵਾਨੀ ਧੱਸਦੀ ਵੇਖ ਰਹੇ ਹਾਂ, ਦੋ ਹੀ ਚੀਜ਼ਾਂ ਸੀ ਜਿਹਦੇ ਤੇ Punjab ਨੂੰ ਮਾਣ ਹੁੰਦਾ ਸੀ, ਜਵਾਨੀ ਤੇ ਕਿਸਾਨੀ। ਕਿਸਾਨ ਦੇ ਅੱਜ ਉਹ ਹਾਲਾਤ ਨੇ, ਕਹਿੰਦੇ ਹੁੰਦੇ ਸੀ ਕਿ ਤੂੜੀ ਤੰਦ ਹਾੜੀ ਸਾਂਭ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਮਾਲ ਟਾਂਡਾ ਸਾਂਭਣੇ ਨੂੰ ਕਾਮਾ ਛੱਡ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਹੁਣ ਅੱਜ Punjab 'ਚ ਤੁਸੀਂ ਵੀ ਜਾਂਦੇ ਹੋ, ਤੁਹਾਡੇ ਰਿਸ਼ਤੇਦਾਰ ਵੀ ਨੇ, ਸਹੁੰ ਖਾ ਕੇ ਦੱਸਿਓ ਮੇਲਾ ਕਿੱਥੇ ਲੱਗਦਾ ਅੱਜ? ਕਿੱਥੇ ਮੇਲਾ ਲੱਗਦਾ ਤੇ ਕਿਹੜੇ ਮੇਲੇ ਦੇ ਵਿੱਚ ਕਿੱਥੇ ਜੱਟ ਕੱਛੇ ਮਾਰ ਵੰਝਲੀ ਦਮਾਮੇ ਮਾਰਦਾ ਜੱਟ ਮੇਲੇ ਜਾਂਦਾ ਵੇਖਿਆ? ਦਮਾਮਾ ਤੁਸੀਂ ਜਦੋਂ ਦੇਖੋਗੇ ਜੱਟ ਚੀਕਾਂ ਮਾਰਦਾ ਬੈਂਕ ਵੱਲ ਨੂੰ ਭੱਜਿਆ ਜਾਂਦਾ ਵੇਖੋਗੇ। ਜਦੋਂ ਦੇਖੋਗੇ ਜੱਟ ਵਿਚਾਰਾ ਥਾਣੇ ਕਚਹਿਰੀਆਂ ਦੇ ਵਿੱਚ ਰੁਲਦਾ ਵੇਖੋਗੇ। ਕਿਸਾਨ ਜਿਹਨੂੰ ਅਸੀਂ ਕਹਿੰਦੇ ਹੁੰਦੇ ਸਾਂ ਜੈ ਜਵਾਨ ਜੈ ਕਿਸਾਨ, ਜਵਾਨ ਦੀ ਗੱਲ ਵੀ ਬਾਅਦ ਚ ਕਰਦਾ, ਕਿਸਾਨ ਦੀ ਗੱਲ ਕਰਦੇ ਆ। ਮੈਂ ਜਿੱਦਣ ਜੁਆਇਨ ਕੀਤਾ ਉਦੋਂ ਦੱਸਿਆ ਸੀ ਕਿ ਮੈਨੂੰ ਕਿਸੇ ਨੇ ਪੁੱਛਿਆ ਕਿ ਕੀ ਕਾਰਨ ਹੋਇਆ, ਮੈਂ ਕਿਹਾ ਇੱਕੋ ਗੱਲ ਨੇ ਆਤਮਾ ਨੂੰ ਝੰਜੋੜ ਦਿੱਤਾ ਕਿ ਜਦੋਂ ਮੈਂ ਆਪਣੇ ਘਰ ਬਹਿ ਕੇ ਕਿਸਾਨ ਦਾ ਬਣਾਇਆ ਬੜਾ ਸਵਾਦ ਮਿੱਠਾ ਗੁੜ ਖਾ ਰਿਹਾ ਹੁੰਦਾ ਨਾ, ਉਸ ਵੇਲੇ ਕਿਸਾਨ ਆਪਣੇ ਖੇਤ ਦੇ ਵਿੱਚ ਖੜਾ ਸਲਫਾਸ ਖਾ ਰਿਹਾ ਹੁੰਦਾ।
ਜਿਹਨੇ ਮੈਨੂੰ ਗੁੜ ਦਿੱਤਾ ਖਾਣ ਨੂੰ, ਉਹ ਆਪ ਸਲਫਾਸ ਖਾ ਰਿਹਾ। ਜਿਸ ਕਿਸਾਨ ਨੇ ਮੈਨੂੰ ਰੋਟੀ ਦਿੱਤੀ, ਮੇਰੇ ਬੱਚੇ ਮੇਰੇ ਸਾਹਮਣੇ ਬਹਿ ਕੇ ਰੋਟੀ ਖਾ ਰਹੇ ਨੇ। ਮਾਂ ਪੁੱਛਦੀ ਹੈ, ਪੁੱਤ ਚੋਪੜ ਕੇ ਦਿਆਂ? ਮਾਂ ਕਹਿੰਦੀ, ਪੁੱਤ ਚੌਂਗੇ ਲਾ ਕੇ ਵਿੱਚ ਦੇਸੀ ਘਿਓ ਭਰ ਦਿਆਂ? ਉਹ ਦੇਸੀ ਘਿਓ ਵੀ ਕਿਸਾਨ ਨੇ ਦਿੱਤਾ ਮੈਨੂੰ, ਉਹ ਕਣਕ ਵੀ ਕਿਸਾਨ ਨੇ ਦਿੱਤੀ ਮੈਨੂੰ। ਪਰ ਉਸ ਵੇਲੇ ਜਦੋਂ ਮੈਂ ਰੋਟੀ ਖਾ ਰਿਹਾ ਹੁੰਦਾ, ਮੇਰੇ ਘਰ ਰੋਟੀ ਨੂੰ ਚੌਂਗੇ ਲਾ ਕੇ ਵਿੱਚ ਦੇਸੀ ਘਿਓ ਭਰਿਆ ਜਾ ਰਿਹਾ ਹੁੰਦਾ, ਉਸ ਵੇਲੇ ਆਪਣੇ ਬੌਲਦਾਂ ਦੇ ਗਲ ਲਾ ਕੇ ਉਹ ਕਿਸਾਨ ਰੋ ਰਿਹਾ ਹੁੰਦਾ ਜਿਹਨੇ ਉਹ ਕਣਕ ਪੈਦਾ ਕੀਤੀ ਸੀ। ਤੁਰਲਾ ਕਿਸਾਨ ਦੀ ਇੱਜ਼ਤ ਹੁੰਦੀ ਸੀ, ਤੁਰਲੇ ਵਾਲਾ ਜੱਟ ਫਿਰਦਾ ਸੀ ਖੇਤਾਂ ਦੇ ਵਿੱਚ। ਉਹੀ ਹਾਲ ਖੇਤ ਮਜ਼ਦੂਰ ਦਾ। ਮੈਂ ਇਕੱਲੇ ਕਿਸਾਨ ਦੀ ਜਾਂ ਜੱਟ ਦੀ ਗੱਲ ਨਹੀਂ ਕਰਦਾ। ਪੱਗ ਬੰਨੀ ਹੁੰਦੀ ਸੀ ਤੁਰਲੇ ਵਾਲੀ, ਸ਼ਮਲਾ ਛੱਡਿਆ ਹੁੰਦਾ ਸੀ ਇੱਥੇ ਏਡਾ ਵੱਡਾ। ਅੱਜ ਉਹ ਪੱਗ ਕਿਸਾਨ ਸਿਰ ਤੇ ਬੰਨਣ ਤੋਂ ਡਰਦਾ ਹੈ, ਮਣਾਸਾ ਮਾਰ ਕੇ ਤੁਰ ਪੈਂਦਾ, ਕਿਉਂਕਿ ਪੱਗ ਤੇ ਇੱਜ਼ਤ ਦੀ ਨਿਸ਼ਾਨੀ ਹੁੰਦੀ ਹੈ। ਇੱਜ਼ਤ ਹੀ ਨਹੀਂ ਰਹੀ ਇਸ ਸਮਾਜ ਦੇ ਵਿੱਚ ਤੇ ਫਿਰ ਪੱਗ ਦੇ ਤੁਰਲੇ ਕਾਹਦੇ ਰਹਿ ਗਏ? ਕੋਈ ਉਸ ਤਰ੍ਹਾਂ ਦਾ ਅੱਜ ਸਨਮਾਨਜਨਕ ਕਿਸਾਨ ਦੇਖਿਆ ਜਿਹੜਾ ਪੂਰੇ ਤੁਰਲੇ ਨਾਲ, ਪੂਰੀ ਟੌਰ ਨਾਲ ਮੰਡੀ 'ਚ ਫਿਰਦਾ ਹੋਵੇ? ਕਿਉਂਕਿ ਤੁਰਲਾ ਕਿਹੜੇ ਕੰਮ ਨੂੰ ਕੱਢਣਾ, ਸ਼ਮਲਾ ਕਿਹੜੀ ਗੱਲ ਨੂੰ ਛੱਡਣਾ, ਜਾ ਕੇ ਤੇ ਆੜ੍ਹਤੀਆਂ ਦੇ ਪੈਰ ਹੀ ਫੜਨੇ ਨੇ। ਅੱਜ ਉਸੇ ਪੱਗ ਦੇ ਨਾਲ ਜਿਹਦਾ ਤੁਰਲਾ ਛੱਡ ਕੇ ਫਿਰਦਾ ਹੁੰਦਾ ਸੀ, ਉਸੇ ਪੱਗ ਦੇ ਨਾਲ ਆਪਣੇ ਖੇਤ 'ਚ ਟਾਹਲੀ ਦੇ ਨਾਲ ਲਟਕਦਾ ਜੱਟ। ਅੱਜ ਉਹ ਸਿਰਫ ਫਾਂਸੀ ਦਾ ਫੰਦਾ ਬਣ ਕੇ ਰਹਿ ਗਈ ਪੱਗ ਉਹਦੇ ਵਾਸਤੇ। ਔਰ ਬੜੇ ਸ਼ਰਮ ਦੀ ਗੱਲ ਹੈ, ਸਰਕਾਰਾਂ ਕਹਿੰਦੀਆਂ ਕਿ ਕਿਸਾਨ ਕਰਜ਼ਾ ਲੈਂਦਾ ਹੀ ਕਿਉਂ ਹੈ ਜੇ ਉਹਦੇ ਕੋਲ ਨਹੀਂ ਲੱਥਦਾ ਤਾਂ? ਕਿ ਕਿਸਾਨ ਇੰਨਾ ਮਾੜਾ ਹੋ ਗਿਆ ਅੱਜ Punjab ਦਾ ਕਿ ਉਹਦੇ 2, 4, 5 ਲੱਖ ਦੇ ਕਰਜ਼ੇ ਨੂੰ ਅਸੀਂ ਕਹਿੰਦੇ ਹਾਂ ਲੈਂਦਾ ਕਿਉਂ ਹੈ? ਸ਼ਰਮ ਨਹੀਂ ਆਉਂਦੀ? ਸਾਡੀ ਸੈਂਟਰ ਗਵਰਨਮੈਂਟ ਜਦੋਂ ਮਾਫ ਕਰਨ ਤੇ ਆਉਂਦੀ ਹੈ, 250-250, 3-3, 4-400 ਕਰੋੜ, 5-5, 7-700 ਕਰੋੜ ਅਡਾਨੀਆਂ ਅੰਬਾਨੀਆਂ ਦਾ ਮਾਫ ਕਰ ਦਿੰਦੀ ਹੈ। ਜਿਨ੍ਹਾਂ ਨੂੰ ਪਤਾ ਹੀ ਨਹੀਂ ਸਾਡੇ ਕੋਲ ਕਿੰਨੇ ਲੱਖਾਂ ਕਰੋੜ ਨੇ, ਉਹਨਾਂ ਦੇ ਮਾਫ ਹੋ ਜਾਂਦੇ ਨੇ ਵਿਆਜ, ਉਹਨਾਂ ਦੇ ਕਰਜ਼ੇ ਮਾਫ ਹੋ ਜਾਂਦੇ ਨੇ। 2, 3, 5 ਲੱਖ, 4 ਲੱਖ ਵਾਲਾ ਕਿਸਾਨ ਖੇਤਾਂ ਦੇ ਵਿੱਚ ਲਟਕ ਜਾਂਦਾ। ਕਿਸਾਨ ਨੇ ਸ਼ੌਂਕ ਨੂੰ ਕਰਜ਼ਾ ਨਹੀਂ ਸੀ ਲਿਆ, ਉਹਨੇ ਖੇਤੀਬਾੜੀ ਕਰਨ ਲਈ ਕਰਜ਼ਾ ਲਿਆ ਸੀ। ਅੱਜ ਜੇ ਫਸਲ ਬਰਬਾਦ ਹੋ ਗਈ, ਗੜੇ ਪੈ ਗਏ, ਮੀਂਹ ਪੈ ਗਿਆ, ਹੜ੍ਹ ਆ ਗਏ, ਉਸੇ ਫਸਲ 'ਚ ਉਹਨੇ ਪੈਸੇ ਮੋੜਨੇ ਸੀ, ਕਿੱਥੋਂ ਮੋੜੇ ਵਿਚਾਰਾ? ਉਹਦੇ ਵੱਸ ਦੀ ਗੱਲ ਨਹੀਂ। ਉਹਨੇ ਕੋਈ ਫੈਲਸੂਫੀਆਂ ਵਾਸਤੇ ਨਹੀਂ ਸੀ ਲਏ। ਉਹਨੇ ਕੋਈ 4-5 ਲੱਖ ਰੁਪਏ ਦੀਆਂ ਟਿਕਟਾਂ ਲੈ ਕੇ ਫੈਮਿਲੀ ਦੇ ਨਾਲ ਥਾਈਲੈਂਡ ਘੁੰਮਣ ਨਹੀਂ ਸੀ ਗਿਆ। ਉਹ ਕੋਈ ਗੇੜੀ ਕੱਢਣ ਨਹੀਂ ਸੀ ਗਿਆ ਕਿ ਚਲੋ ਲੰਡਨ ਘੁੰਮ ਕੇ ਆਉਂਦੇ ਆ। ਉਹਨੇ ਫਸਲ ਬੀਜੀ ਸੀ, ਬਰਬਾਦ ਹੋ ਗਈ, ਤਰਸ ਖਾਓ ਉਹਦੇ ਤੇ, ਬਜਾਏ ਕਿ ਇਹ ਕਹਿਣ ਦੇ। ਦੂਜੀ ਗੱਲ, ਕੱਲੀ ਕਿਸਾਨੀ ਜਿਹੜੀ ਹੈ ਸਿਰਫ ਖੇਤ ਨਾਲ ਨਹੀਂ ਜੁੜੀ। ਹੁਣ ਕਿਸਾਨ ਦਾ ਬੱਚਾ ਕੋਈ ਅੱਛਾ ਪੜ੍ਹ ਲਿਖ ਗਿਆ, ਕਿਸਾਨ ਦੇ ਬੱਚੇ ਨੇ ਘਰ ਆ ਕੇ ਆਪਣੇ ਪਿਓ ਨੂੰ ਕਿਹਾ ਕਿ ਪਿਤਾ ਜੀ, ਮੈਂ ਪੇਪਰ ਪਾਸ ਕਰ ਗਿਆ ਇੰਜੀਨੀਅਰਿੰਗ ਦੇ, ਹੁਣ ਮੇਰੀ ਐਡਮਿਸ਼ਨ ਹੋਣੀ ਹੈ, ਰੁਪਈਆ 3.5 ਲੱਖ ਚਾਹੀਦਾ। ਜੱਟ ਕੀ ਕਵੇ, ਕਿਸਾਨ ਕੀ ਕਵੇ?
ਕਿ ਪੁੱਤਰਾ ਨਹੀਂ, ਤੂੰ ਫੜਾ ਇੱਥੋਂ ਆਪਣਾ ਹਲ ਫੜ ਜਾਂ ਟਰੈਕਟਰ ਤੇ ਬਹਿ ਜਾ, ਮੇਰੇ ਨਾਲ ਆ ਕੇ ਵਾਹੀ ਕਰ, ਵਾਢੀ ਕਰ, ਖੇਤਾਂ ਨੂੰ ਪਾਣੀ ਲਾ। ਉਹ ਕਹੇਗਾ ਮੇਰਾ ਪੁੱਤਰ ਜੇ ਇੰਜੀਨੀਅਰਿੰਗ ਕਰਨਾ ਚਾਹੁੰਦਾ, ਉਹ ਬੈਂਕ ਤੇ ਜਾ ਕੇ ਕੁਝ ਵੀ ਮਿੰਨਤ ਤਰਲਾ ਕਰਕੇ ਕਰਜ਼ਾ ਲਿਆਏਗਾ ਆਪਣੇ ਬੱਚੇ ਵਾਸਤੇ। ਹੁਣ ਜਿਹੜੇ ਕਿਸਾਨ ਨੇ ਧੀ ਵਿਆਹੁਣੀ ਹੈ, ਧੀ ਤੋਂ ਮੁੱਕਰ ਜੇ ਕਿ ਬੇਟਾ ਮੈਂ ਨਹੀਂ ਵਿਆਹੁੰਦਾ, ਉਦੋਂ ਵੀ ਉਹਨੂੰ ਕਰਜ਼ਾ ਚਾਹੀਦਾ। ਅਗਰ ਕਿਸਾਨ ਦਾ ਕੋਠਾ ਡਿੱਗ ਪਿਆ, ਉਹਦਾ ਪਰਿਵਾਰ ਉੱਥੇ ਸੌਂਦਾ, ਉਹਦੇ ਡੰਗਰਾਂ ਦਾ ਢਾਰਾ ਡਿੱਗ ਪਿਆ, ਉਹਨੂੰ ਬਣਾਉਣਾ ਪਏਗਾ, ਉਹ ਕੀ ਕਵੇ ਮੈਂ ਨਹੀਂ ਬਣਾਉਂਦਾ? ਅਗਰ ਗਰੀਬ ਕਿਸਾਨ ਦੀ ਮਾਂ ਦਾ ਆਪਰੇਸ਼ਨ ਹੋਣਾ ਹੈ, ਬਾਪ ਦਾ ਕਿਡਨੀਆਂ ਦਾ ਆਪਰੇਸ਼ਨ ਹੋਣਾ ਹੈ, ਕਿਸਾਨ ਕੀ ਕਵੇ ਆਪਣੇ ਮਾਂ ਪਿਓ ਨੂੰ ਕਿ ਨਹੀਂ, ਮੈਂ ਤੁਹਾਡੀ ਕਿਡਨੀ ਦਾ ਆਪਰੇਸ਼ਨ ਨਹੀਂ ਕਰਾ ਸਕਦਾ, ਮੇਰੇ ਕੋਲ ਪੈਸੇ ਨਹੀਂ? ਉਹਨੂੰ ਕਰਜ਼ਾ ਚੁੱਕਣਾ ਪਏਗਾ, ਚੁੱਕੇਗਾ, ਸ਼ੌਂਕ ਨੂੰ ਨਹੀਂ ਕਰਜ਼ਾ ਚੁੱਕਦਾ। ਅੱਜ ਅਸੀਂ ਕਿਸਾਨ ਜ਼ਲੀਲ ਕਰਤਾ ਆਪਣਾ Punjab ਦਾ। ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਇਹ ਹੈ ਸਾਡੇ ਵਾਸਤੇ। ਮੈਂ ਹੁਣ ਵੀ ਪਰਸੋਂ ਰੈਲੀ 'ਚ ਬੋਲ ਰਿਹਾ ਸਾਂ ਉੱਥੇ ਕਿ ਹਾਲਾਤ ਇਹ ਨੇ ਕਿ ਇੱਕ ਦਿਨ ਮੇਰਾ ਮਨ ਬੜਾ ਰੋਇਆ ਤੇ ਗੀਤ ਲਿਖਿਆ ਸੀ ਮੈਂ ਕਿ ਰੋਂਦੀ ਕਿਉਂ ਨਹੀਂ ਭਾਰਤ ਮਾਤਾ, ਉਹ ਤੇਰਾ ਮਿੱਟੀ ਰੁਲ ਗਿਆ ਅੰਨਦਾਤਾ। ਰੋਂਦੀ ਕਿਉਂ ਨਹੀਂ ਭਾਰਤ ਮਾਤਾ, ਤੇਰਾ ਮਿੱਟੀ ਰੁਲ ਗਿਆ ਅੰਨਦਾਤਾ। ਗੱਲ ਡੁੱਬ ਮਰਨ ਲਈ ਛੋਟੀ ਨਹੀਂ, ਕਿਸਾਨ ਦੇ ਘਰ ਵਿੱਚ ਰੋਟੀ ਨਹੀਂ। ਮਜਬੂਰੀ ਵਿੱਚ ਖੁਦਕੁਸ਼ੀਆਂ ਜਿੱਥੇ ਕਰਨੀਆਂ ਪੈਣ ਕਿਸਾਨਾਂ ਨੂੰ, ਲਾਹਨਤ ਹੈ ਉਸ ਦੇਸ਼ ਦੇ ਅੰਦਰ ਵਸਦੇ ਇਨਸਾਨਾਂ ਨੂੰ। ਕਿਸਾਨੀ ਦੀ ਗੱਲ ਹੈ, ਜਵਾਨੀ ਦੀ ਗੱਲ ਹੈ, ਨਸ਼ਿਆਂ 'ਚ ਜਿਹੜਾ ਬੱਚਾ ਨਸ਼ੇ 'ਚ ਰੁਲਿਆ ਕਿਉਂ ਹੈ? ਕਿਉਂਕਿ ਬੇਰੁਜ਼ਗਾਰੀ ਹੈ। ਕਹਿਣ ਨੂੰ ਬੜਾ ਕੁਛ ਹੈ, ਪਰ ਰੁਜ਼ਗਾਰ ਕਿੱਥੇ ਹੈ? ਇਹ ਤੇ ਮੈਂ ਪੈਰ ਧੋ ਧੋ ਕੇ ਪੀਵਾਂ ਇਹਨਾਂ ਮੁਲਕਾਂ ਦੇ ਜੇ ਕਿਤੇ ਪੈਰ ਹੁੰਦੇ। ਜੇ ਸਾਡਾ ਨੌਜਵਾਨ ਇਹ ਵੀ ਮੁਲਕਾਂ ਦੇ ਵਿੱਚ ਐਡਜਸਟ ਨਾ ਹੋਇਆ ਹੁੰਦਾ, ਜੇ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ, ਯੂਰਪੀਅਨ ਕੰਟਰੀਜ਼ ਦੇ ਵਿੱਚ, ਗਲਫ ਕੰਟਰੀਜ਼ ਦੇ ਵਿੱਚ ਸਾਡੇ ਲੱਖਾਂ ਕਰੋੜਾਂ ਨੌਜਵਾਨ ਐਡਜਸਟ ਨਾ ਹੋਏ ਹੁੰਦੇ, ਸੋਚ ਕੇ ਦੇਖੋ ਅੱਜ Punjab ਦਾ ਕੀ ਮੰਜ਼ਰ ਹੁੰਦਾ, ਅੱਜ Punjab 'ਚ ਕੀ ਬਣਿਆ ਹੁੰਦਾ। ਸੋ ਬਦ ਤੋਂ ਬਦਤਰ ਹਾਲਾਤ ਨੇ। ਬਹੁਤ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਲੈਕਚਰ ਪਹਿਲਾਂ ਬਹੁਤ ਹੋ ਗਏ ਨੇ ਔਰ ਬੜੀਆਂ ਪਾਇਦਾਰ ਗੱਲਾਂ ਹੋਈਆਂ। ਮੈਂ ਐਪਰੀਸ਼ੀਏਟ ਕਰਦਾ ਜੀ, ਭਾਜੀ ਉਹਨਾਂ ਨੇ ਮਾਹੌਲ ਬੜਾ ਅੱਛਾ ਬਣਾਇਆ ਸੀ। ਗੱਲ ਥੋੜਾ ਸੈਡ ਮੂਡ ਤੇ ਚੱਲ ਪਈ, ਮੈਂ ਤੁਹਾਨੂੰ ਵਾਪਸ ਖੁਸ਼ ਕਰਦਾ ਕਿ ਇਹਨਾਂ ਨੇ ਕਿਹਾ ਸੀ ਪਤਾ ਨਹੀਂ ਕਿਹਨੂੰ ਕਿਹਨੂੰ ਢਾਉਣਾ ਤੇ ਅੰਦਰ ਪਾਉਣਾ ਘੁੱਗੀ ਨੇ, ਘੁੱਗੀ ਨੇ ਕੁਝ ਨਹੀਂ ਕਰਨਾ, ਇਹ ਤੁਸੀਂ ਰਲ ਕੇ ਕਰਨਾ ਸਾਰਿਆਂ ਨੇ, ਇਹ ਆਪ ਨੇ ਕਰਨਾ, ਆਪ ਨੇ ਇੰਡੀਵਿਜੂਅਲੀ ਤੇ ਖਤਮ ਕਰਨਾ। ਇੰਡੀਵਿਜੂਅਲ ਤੇ ਮੈਂ ਹੋ ਗਈ ਕਿ ਮੈਂ ਕਰ ਦੇਣਾ, ਨੋ, ਕੋਈ ਮੈਂ ਨਹੀਂ, ਕੋਈ ਅਹੰਕਾਰ ਨਹੀਂ, ਸਾਰਿਆਂ ਪਰ ਰਲ ਕੇ ਕਰਨਾ, ਤੁਸੀਂ ਕਰਨਾ। ਔਰ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਸਾਨੂੰ ਇੱਕ ਗਵਰਨੈਂਸ ਚਾਹੀਦੀ ਹੈ, ਸਾਨੂੰ ਇੱਕ ਇਨਸਾਨਾਂ ਵਾਲਾ ਸਲੂਕ ਚਾਹੀਦਾ ਹੈ ਕਿ ਆਪਣੀ ਮਾਂ ਨੂੰ ਪਿਆਰ ਕਰੋ, ਆਪਣੀ ਮਾਂ ਬੋਲੀ ਨੂੰ ਪਿਆਰ ਕਰੋ, ਆਪਣੀ ਧਰਤੀ ਨੂੰ ਪਿਆਰ ਕਰੋ, ਆਪਣੇ ਲੋਕਾਂ ਨੂੰ ਪਿਆਰ ਕਰੋ, ਸਤਿਕਾਰ ਕਰੋ। ਜੇ ਉਹਨਾਂ ਲਈ ਤੁਸੀਂ ਇਹ ਸਾਰਾ ਕੁਝ ਨਹੀਂ ਕਰ ਸਕਦੇ, ਹਕੂਮਤਾਂ ਛੱਡ ਕੇ ਪਰੇ ਹੋ ਜਾਓ। ਫਿਰ ਜਿਨ੍ਹਾਂ ਦਾ ਹੱਕ ਹੈ ਉਹ ਆਪਣੇ ਹੱਕ ਆਪ ਲੈ ਲੈਣਗੇ, ਉਹਨਾਂ ਨੂੰ ਆਪਣੀਆਂ ਹਕੂਮਤਾਂ ਆਪ ਚਲਾਉਣ ਦਿਓ, ਆਪਣੇ ਹੱਕ ਲਈ ਉਹਨਾਂ ਨੂੰ ਆਪ ਲੜਨ ਦਿਓ।
ਸੋ ਕਹਿਣ ਦਾ ਮਤਲਬ ਇਹ ਸੀ ਕਿ ਸਿਰਫ ਮੁੱਦਾ ਕਿਸਾਨੀ ਦਾ, ਜਵਾਨੀ ਦਾ, ਨਸ਼ਿਆਂ ਦਾ ਨਹੀਂ। ਕਦੇ ਗੌਰ ਨਾਲ ਸੋਚ ਕੇ ਵੇਖਿਆ ਤੁਹਾਨੂੰ ਕਿੱਥੇ ਕਿੱਥੇ ਨੁਕਸਾਨ ਹੋਇਆ? ਤੁਹਾਡੀ ਜ਼ਬਾਨ ਖਤਮ ਹੋ ਗਈ। ਕੁਝ ਸਾਡੇ ਸ਼ੌਂਕ ਇਦਾਂ ਦੇ ਸੀ, ਕੁਝ ਤੁਹਾਨੂੰ ਗਵਰਨੈਂਸ ਉਦਾਂ ਦੀ ਮਿਲੀ, ਤੁਹਾਨੂੰ ਤੁਹਾਡੀ ਜ਼ਬਾਨ ਤੋਂ ਸੱਖਣਾ ਕਰਤਾ, ਸਪੈਸ਼ਲੀ ਇੰਡੀਆ ਦੇ ਵਿੱਚ। ਇੱਥੇ ਤੁਸੀਂ ਫੇਰ ਸਮਝਦੇ ਹੋ, ਜੇ ਮੈਂ ਕੋਈ ਕੋਟੇਸ਼ਨ ਬੋਲੀ ਹੈ, ਅੱਗੋਂ ਤੁਸੀਂ ਉਹਦਾ ਜਵਾਬ ਦਿੰਦੇ ਹੋ, ਤੁਹਾਨੂੰ ਪਤਾ ਹੁੰਦਾ ਅੱਗੋਂ। ਮੈਂ ਪੰਜਾਬੀ 'ਚ ਕਈ ਗੱਲਾਂ ਉੱਥੇ ਬੋਲਦਾ, ਅੱਗੋਂ ਪਤਾ ਹੀ ਨਹੀਂ ਹੁੰਦਾ, ਸਿਆਣਿਆਂ ਨੂੰ ਨਹੀਂ ਪਤਾ ਹੁੰਦਾ ਇਹਦਾ ਮਤਲਬ ਕੀ ਹੈ। ਕਹਾਵਤਾਂ ਅਖੌਤਾਂ ਹੀ ਖਤਮ ਹੋ ਗਈਆਂ, ਜ਼ਬਾਨ ਫੋਨੈਟਿਕ ਖਤਮ ਹੋ ਗਏ ਨੇ। ਤੁਹਾਨੂੰ ਪਤਾ ਕਿ ਪੰਜਾਬੀ ਜ਼ਬਾਨ ਦਾ ਕਿੰਨਾ ਨੁਕਸਾਨ ਹੋਇਆ? ਅਣਾਣਾ ਖਤਮ ਹੋ ਗਿਆ। ਪਾਣੀ ਨਹੀਂ ਪੀਂਦੇ ਉੱਥੇ ਲੋਕ, ਪਾਣੀ ਪੀਂਦੇ ਹੁਣ। ਮੂਲੀ ਨਹੀਂ ਖਾਂਦੇ, ਮੂਲੀ ਖਾਂਦੇ ਨੇ। ਉਹ ਰੰਗ ਕਾਲਾ ਕਾਲਾ ਨਹੀਂ ਹੁੰਦਾ ਤੇ ਕਾਲਾ ਰੰਗ ਹੁੰਦਾ। ਤੁਹਾਡੀ ਪੈਲੀ ਨਹੀਂ ਤੇ ਪੈਲੀ ਰਹਿ ਗਈ ਹੈ। ਕਨੌੜਾ ਖਤਮ ਹੋ ਗਿਆ, ਫੌਜੀ ਨਹੀਂ ਫੌਜੀ ਹੈਗਾ ਹੁਣ ਉੱਥੇ। ਉੱਥੇ ਪੌੜੀਆਂ ਨਹੀਂ ਹੈਗੀਆਂ, ਪੌੜੀਆਂ ਨੇ ਹੁਣ। ਚੌਲ ਨਹੀਂ ਹੈਗੇ, ਚੋਲ ਨੇ। ਕਦੀ ਇਹ ਗੱਲਾਂ ਦਾ ਅਸੀਂ ਗੌਰ ਕੀਤਾ ਕਿ ਜ਼ਬਾਨ ਖਤਮ ਹੋ ਗਈ ਤੁਹਾਡੀ, ਲੱਲੇ ਪੈਰ ਬਿੰਦੀ ਖਤਮ ਹੋ ਗਈ ਹੈ, ਕਨੌੜਾ ਖਤਮ ਹੋ ਗਿਆ, ਅਣਾਣਾ ਖਤਮ ਹੋ ਗਿਆ। ਆ ਖੱਖੇ ਪੈਰ ਵੀ ਮੈਂ ਬਿੰਦੀ ਪਾ ਰਿਹਾ, ਖਤਮ। ਇਹ ਚੀਜ਼ਾਂ ਖਤਮ ਹੋ ਗਈਆਂ ਨੇ। ਜ਼ਬਾਨ ਦਾ ਨੁਕਸਾਨ ਹੋਣਾ ਸਭ ਤੋਂ ਮਾੜੀ ਗੱਲ ਹੁੰਦੀ ਹੈ। ਅੱਜ ਤੁਹਾਡੇ 80-90% ਸਾਈਨ ਬੋਰਡ ਗਲਤ ਪੰਜਾਬੀ 'ਚ ਲਿਖੇ ਹੁੰਦੇ ਨੇ। ਅੱਜ ਤੁਹਾਡੇ ਸਰਕਾਰੀ ਦਫ਼ਤਰਾਂ ਦੇ ਵਿੱਚ ਪੰਜਾਬੀ ਗਲਤ ਲਿਖੀ ਜਾ ਰਹੀ ਹੈ। ਅੱਜ ਤੁਹਾਨੂੰ ਇਹ ਪਤਾ ਹੈ, ਸਾਡੇ ਉੱਥੇ ਸਕੂਲਾਂ ਦੇ ਵਿੱਚ, ਉੱਥੋਂ ਦੀ ਗੱਲ ਕਰਦਾ, ਤੁਸੀਂ ਮਾਡਲ ਸਕੂਲਾਂ 'ਚ ਚਲੇ ਜਾਓ, ਵਿਲੀਅਮ ਵਰਡਸਵਰਥ ਦੀਆਂ ਕੋਟੇਸ਼ਨਸ ਲਿਖੀਆਂ, ਮਾਰਟਿਨ ਲੂਥਰ ਕਿੰਗ ਦੀ ਕੋਟੇਸ਼ਨ ਲਿਖੀ ਹੈ, ਇੱਕ ਤੋਂ ਇੱਕ ਅੰਗਰੇਜ਼ੀ ਦੇ ਵਧੀਆ ਰਾਈਟਰ ਦੀਆਂ ਗੱਲਾਂ ਲਿਖੀਆਂ। ਪਰ ਕਿਸੇ ਸਕੂਲ 'ਚ ਮੈਨੂੰ ਜਾ ਕੇ ਦਿਖਾ ਦਿਓ ਕਿ ਸ਼ੇਖ ਫਰੀਦ ਸਾਹਿਬ ਲਿਖਿਆ ਹੋਵੇ ਕੀ ਕਹਿ ਗਏ ਸਨ। ਬੁੱਲੇ ਸ਼ਾਹ, ਨਜਾਬਤ, ਪੀਲੂ, ਸ਼ੇਖ ਵਜੀਦ, ਦਮੋਦਰ, ਇਹ ਤੇ ਨਾਮ ਹੀ ਖਤਮ ਹੋ ਗਏ ਨਾ। ਕਿਸੇ ਨੂੰ ਕੀ ਪਤਾ ਕੌਣ ਸਨ, ਸਾਡੇ ਕੀ ਲੱਗਦੇ ਸਨ। ਕਿੱਡੀਆਂ ਕਮਾਲ ਕਮਾਲ ਦੀਆਂ ਸ਼ਖਸੀਅਤਾਂ ਸਾਡੀਆਂ ਖਤਮ ਕਰਤੀਆਂ। ਸ਼ੇਖ ਫਰੀਦ ਸਾਹਿਬ ਕਹਿੰਦੇ, ਫਰੀਦਾ ਖਾਕ ਨਾ ਨਿੰਦੀਐ ਖਾਕੂ ਜੇਡ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਇਹ ਸਾਨੂੰ ਕੌਣ ਸਮਝਾਏਗਾ? ਗੁਰੂ ਨਾਨਕ ਸਾਹਿਬ ਦੀ ਇੱਕ ਇੱਕ ਪੰਕਤੀ ਦੇ ਵਿੱਚ ਇੱਕ ਇੱਕ ਜੀਵਨ ਹੈ, ਸਾਨੂੰ ਕੌਣ ਸਮਝਾਏਗਾ? ਅੱਜ ਪਾਣੀਆਂ ਦਾ ਜੋ ਹਾਲ Punjab 'ਚ ਕਰਤਾ ਹੈ, ਪਾਣੀ ਦੀ ਮਹੱਤਤਾ ਗੁਰੂ ਸਾਹਿਬ ਦੱਸ ਕੇ ਗਏ ਨੇ। ਗੁਰੂ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ ਸਾਨੂੰ ਸੋਝੀ ਦਿੱਤੀ ਸੀ ਕਿ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਜ਼ਿੰਦਗੀ ਪਾਣੀ 'ਚ ਹੈ। ਅਸੀਂ ਪਾਣੀ ਅੱਜ ਬੇੜਾ ਗਰਕ ਕਰਤੇ, ਅੱਜ ਪਾਣੀ ਦੇ ਵਿੱਚ ਮੌਤ ਫਿਰਦੀ ਹੈ। ਉੱਥੇ ਕਿੰਨੇ Punjab ਦੇ ਐਸੇ ਸ਼ਹਿਰ ਨੇ, ਕਿੰਨੇ ਐਸੇ ਇਲਾਕੇ ਨੇ ਜਿੱਥੇ ਸਿਰਫ ਪਾਣੀ ਪੀਣ ਕਰਕੇ ਲੋਕ ਮਰ ਰਹੇ ਨੇ।
ਜ਼ਬਾਨ ਖਤਮ ਹੋ ਗਈ, ਤੁਹਾਡਾ ਪਾਣੀ ਗੰਧਲਾ ਹੋ ਗਿਆ, ਨੌਜਵਾਨ ਬਰਬਾਦ ਹੋ ਗਿਆ, ਕਿਸਾਨੀ ਬਰਬਾਦ ਹੋ ਗਈ, ਇਨਫਰਾਸਟ੍ਰਕਚਰ ਦਿਖਾਉਣ ਨੂੰ ਬੜਾ ਬਣ ਗਿਆ। ਔਰ ਜਦੋਂ ਸਰਕਾਰਾਂ ਦਾਅਵੇ ਕਰਦੀਆਂ, ਕਹਿੰਦੇ ਅਸੀਂ ਸੜਕਾਂ ਬਣਾਤੀਆਂ, ਅਸੀਂ ਪੁਲ ਬਣਾਤੇ, ਆਹ ਬਿਲਡਿੰਗਾਂ ਬਣਾਤੀਆਂ, ਗਟਰ ਬਣਾਤੇ। ਮੈਂ ਕਿਹਾ ਗਟਰ ਤਾਂ ਬਣਾਤੇ, ਗਟਰਾਂ 'ਚ ਰੁੜਦੀ ਜਾਂਦੀ ਜਵਾਨੀ ਵੀ ਵਿਖਾਓ ਫਿਰ ਸਾਨੂੰ ਕਦੀ, ਜਿਹੜੀ ਰੁੜ ਗਈ ਗਟਰਾਂ ਦੇ ਵਿੱਚ। ਪੁਲ ਤਾਂ ਦਿਖਾਤੇ, ਪੁਲਾਂ ਦੇ ਥੱਲੇ ਬੈਠੇ ਨੌਜਵਾਨ ਟੀਕੇ ਲਾਉਂਦੇ ਵੀ ਦਿਖਾਓ ਨਾ ਫਿਰ। ਮੈਂ ਹੱਥ ਜੋੜ ਕੇ ਕਹਿਣਾ ਕਿ ਬਿਲਡਿੰਗਾਂ ਢਾਹ ਦਿਓ, ਇਹ ਦੀਵਾਰਾਂ ਜੋ ਬਣਾਈਆਂ ਸਾਡੇ ਸਾਹਮਣੇ ਸੀਮੈਂਟਡ, ਇਹ ਵੀ ਢਾਹ ਦਿਓ, ਇਹ ਸੜਕਾਂ ਵੀ ਤੋੜ ਦਿਓ, ਇਹ ਪੁਲ ਵੀ ਤੋੜ ਦਿਓ, ਸਾਨੂੰ ਸਾਡੇ ਗਏ ਮੁੰਡੇ ਮੋੜ ਦਿਓ। ਕੋਈ ਨਹੀਂ ਮੋੜ ਸਕਦਾ। ਪਰ ਗਈਆਂ ਚੀਜ਼ਾਂ ਕਦੇ ਵਾਪਸ ਨਹੀਂ ਆਉਂਦੀਆਂ। ਨਿਕਲਿਆ ਤੀਰ ਕਦੇ ਵੀ ਕਮਾਨ 'ਚ ਵਾਪਸ ਨਹੀਂ ਮੁੜਿਆ। ਪਰ ਜਿਹੜਾ ਤੀਰ ਆਪਣੇ ਭੱਥੇ 'ਚ ਹੈ, ਜੇ ਸਾਡੇ ਕੋਲ ਹੈ, ਉਹਨੂੰ ਤੇ ਤਰੀਕੇ ਨਾਲ ਚਲਾਇਆ ਜਾ ਸਕਦਾ ਕਿ ਨਹੀਂ? ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਨੂੰ 2017 ਦੇ ਵਿੱਚ ਇੱਕ ਮੌਕਾ ਦਿੱਤਾ ਹੈ। ਇੱਕ ਕ੍ਰਾਂਤੀ, ਇੱਕ ਇਨਕਲਾਬ, ਇੱਕ ਜਿਹਾਦ ਲੈ ਕੇ ਆਇਆ Arvind Kejriwal, ਇੱਕ ਸੋਚ ਲੈ ਕੇ ਆਇਆ Arvind Kejriwal. ਜਦੋਂ Arvind Kejriwal ਦੇ ਖਿਲਾਫ ਬੋਲਣ ਨੂੰ ਕੁਝ ਨਹੀਂ ਹੈ, ਜਦੋਂ Arvind Kejriwal ਦੀ ਸੱਚੀ ਸੋਚ ਨੂੰ ਟੱਕਰ ਦੇਣ ਵਾਸਤੇ ਕੋਈ ਇਹਨਾਂ ਕੋਲ ਲਫ਼ਜ਼ ਨਹੀਂ ਹੈ, ਉਦੋਂ ਲਫ਼ਜ਼ ਕ੍ਰੀਏਟ ਕੀਤੇ ਜਾਂਦੇ ਨੇ, ਉਦੋਂ ਸਿਚੁਏਸ਼ਨਸ ਕ੍ਰੀਏਟ ਕੀਤੀਆਂ ਜਾਂਦੀਆਂ। ਜਿਹੜਾ ਬੰਦਾ ਉਹਦੇ ਨਾਲ ਚੰਗਾ ਕੰਮ ਕਰ ਰਿਹਾ, ਜੇ ਮੈਂ ਚੰਗਾ ਕੰਮ ਕਰ ਰਿਹਾ, ਮੇਰਾ ਵੀ ਪ੍ਰੋਟੈਸਟ ਹੋ ਰਿਹਾ। ਤੁਹਾਨੂੰ ਉਹੀ ਦੱਸ ਰਿਹਾ, ਸਿਚੁਏਸ਼ਨ ਕ੍ਰੀਏਟ ਕੀਤੀ ਜਾਂਦੀ ਹੈ ਕਿ ਕਿੱਦਾਂ ਮਾਹੌਲ ਖਰਾਬ ਕੀਤੇ ਜਾਣ। ਉਹ ਮੈਂ ਪੰਜਾਬੀ 'ਚ ਕਹਾਵਤ ਹੁੰਦੀ ਵੀ ਸਾਡੇ ਖਿਲਾਫ ਗੱਲ ਤਾਂ ਹੈ ਨਹੀਂ ਕੋਈ। ਪੰਜਾਬੀ 'ਚ ਕਹਾਵਤ ਹੁੰਦੀ ਵੀ ਆਟਾ ਗੁੰਨ੍ਹਦੀ ਹਿਲਦੀ ਕਿਉਂ ਆ, ਗੱਲ ਕਰਦੇ ਦੀ ਦਾੜ੍ਹੀ ਹਿਲਦੀ ਹੈ। ਹੁਣ ਇਹਦਾ ਕੀ ਇਲਾਜ ਹੈ? ਸੋ ਇਸ ਕਰਕੇ ਇਦਾਂ ਦੇ ਬੜੇ ਇਲਜ਼ਾਮ ਲੱਗਣੇ ਨੇ, ਬਹੁਤ ਅਜੇ ਖਿਲਾਰੇ ਪੈਣੇ ਨੇ, ਤੁਹਾਨੂੰ ਗੁੰਮਰਾਹ ਕੀਤਾ ਜਾਣਾ ਕਿ ਜੀ ਇਹ ਬਾਹਰ ਆ ਗਏ, ਬਾਹਰ ਲਿਆ। ਹੁਣੇ ਸਟੇਜ ਦੇ ਉੱਤੇ ਸਾਡੇ ਇੱਕ ਬੜੇ ਮਹਾਨ ਕੋਈ ਬੁਲਾਰੇ ਬੋਲ ਰਹੇ ਸਨ। ਫਿਰ ਅਸੀਂ ਉਸ ਮਹਾਰਾਜ ਦੇ ਉਪਦੇਸ਼ ਦਾ ਕੀ ਕਰੀਏ, ਉਹਨੂੰ ਕਿਹੜੇ ਸੰਦਰਭ ਦੇ ਵਿੱਚ ਸਮਝੀਏ ਆਪਾਂ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦੀਸੈ ਬਾਹਰਾ ਜੀਉ। ਸਾਨੂੰ ਕਿੱਦਾਂ ਕੋਈ ਬਾਹਰਾ ਦਿਸ ਸਕਦਾ? ਸੋ ਤੁਹਾਨੂੰ ਭਰਮਾਇਆ ਜਾਏਗਾ, ਬੜੀਆਂ ਗਲਤ ਗੱਲਾਂ ਕੀਤੀਆਂ ਜਾਣਗੀਆਂ। ਕਿਤੇ ਤੁਹਾਨੂੰ ਇਹ ਵੀ ਦੱਸਿਆ ਜਾਏਗਾ ਪਾਰਟੀ ਤਾਂ ਟੁੱਟ ਗਈ ਜੀ, ਪਾਰਟੀ ਪਾਟ ਗਈ। ਇਹ ਮੈਂ ਤੁਹਾਨੂੰ ਦੱਸ ਦਿਆਂ ਜੀ, ਇਹ ਕੋਈ ਫਕੀਰਾਂ ਦਾ ਕੋਈ ਇਜਲਾਸ ਨਹੀਂ ਹੈ, ਇਹ ਕੋਈ ਸਾਧੂ ਸੰਤਾਂ ਦਾ ਇਕੱਠ ਨਹੀਂ ਹੈ। ਇਹ ਪਾਰਟੀ 'ਚ ਵੀ ਇਨਸਾਨ ਵੱਸਦੇ ਨੇ, ਇਸ ਪਾਰਟੀ 'ਚ ਵੀ ਇਨਸਾਨਾਂ ਨੂੰ ਕਦੇ ਇੱਕ ਦੂਸਰੇ ਨਾਲ ਨਾਰਾਜ਼ਗੀ ਹੋ ਸਕਦੀ ਹੈ, ਇਸ ਪਾਰਟੀ 'ਚ ਵੀ ਕਦੀ ਈਗੋ ਕਲੈਸ਼ ਆ ਸਕਦਾ ਹੈ, ਇਸ ਪਾਰਟੀ ਦੇ ਵਿੱਚ ਵੀ ਕਦੇ ਆਤਮ ਸਨਮਾਨ ਕਿਸੇ ਦਾ ਅੱਗੇ ਆ ਸਕਦਾ ਹੈ। ਪਰ ਦੁਨੀਆ ਦੇ ਵਿੱਚ ਕੋਈ ਐਗਜ਼ਾਮਪਲ ਨਹੀਂ, ਜਿੰਨੇ ਠਰਮੇ ਦੇ ਨਾਲ, ਜਿੰਨੀ ਇਕੱਠੀ ਹੋ ਕੇ ਇਹ ਪਾਰਟੀ ਚੱਲ ਰਹੀ ਹੈ, ਸਿਰਫ ਇਹੀ ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਕਿ ਅਸੀਂ ਤਾਂ ਬਹੁਤ ਕੁਝ ਕੀਤਾ, ਇਹ ਪਾਰਟੀ ਟੁੱਟ ਕੇ ਬਿਖਰ ਕਿਉਂ ਨਹੀਂ ਗਈ ਹੁਣ ਤੱਕ?
ਸੋ ਬੜੀਆਂ ਤੁਹਾਨੂੰ ਅਜੇ ਹੋਰ ਐਸੀਆਂ ਚੀਜ਼ਾਂ ਸੁਣਨ ਨੂੰ ਮਿਲਣਗੀਆਂ ਜਿਹਦੇ ਨਾਲ ਤੁਸੀਂ ਹੈਰਾਨ ਹੋਵੋ ਜਾਂ ਪਰੇਸ਼ਾਨ ਹੋਵੋ ਕਿ ਯਾਰ ਸਾਡੀ ਪਾਰਟੀ 'ਚ ਕੀ ਹੋ ਰਿਹਾ। ਕੁਝ ਨਹੀਂ ਹੋ ਰਿਹਾ, ਪਾਰਟੀ ਬੜੀ ਖੂਬਸੂਰਤੀ ਨਾਲ ਚੱਲ ਰਹੀ ਹੈ, ਨਿਰੰਤਰ ਚੱਲ ਰਹੀ ਹੈ। ਜਿੱਥੇ ਲੋੜ ਪੈਂਦੀ ਹੈ, Arvind Kejriwal ਦਾ ਇੱਕੋ ਹੀ ਫੰਡਾ ਕਿ ਨਾ ਭ੍ਰਿਸ਼ਟਾਚਾਰ ਕਰਨਾ ਹੈ, ਨਾ ਕੋਈ ਗੰਦੀ ਹਰਕਤ ਕਰਨੀ ਹੈ, ਨਾ ਗੰਦੀ ਹਰਕਤ ਬਰਦਾਸ਼ਤ ਕਰਨੀ ਹੈ। ਸੋ ਬੜੇ ਲੋਕ ਤੁਹਾਡੇ ਨਾਲ ਜੁੜਨਗੇ ਵੀ, ਤੁਹਾਡੇ ਨਾਲੋਂ ਟੁੱਟ ਵੀ ਜਾਣਗੇ। ਜਦੋਂ ਧਰਤੀ ਤੋਂ ਕੋਈ ਬੜਾ ਵੱਡਾ ਇਨਸਾਨ ਵੀ ਚਲਾ ਜਾਂਦਾ, ਧਰਤੀ ਫੇਰ ਵੀ ਚੱਲਦੀ ਹੈ। ਜਾਂ ਤਾਂ ਦੱਸ ਦੋ ਨਹੀਂ ਚੱਲਦੀ। ਸਾਡੇ ਘਰਾਂ ਦੇ ਬਜ਼ੁਰਗ ਗਏ, ਮੇਰੇ ਪੜਦਾਦਾ ਜੀ ਗਏ, ਮੇਰੇ ਦਾਦਾ ਜੀ ਗਏ, ਲੱਗਦਾ ਸੀ ਕਿ ਖਾਨਦਾਨ ਦਾ ਕੀ ਬਣੇਗਾ, ਘਰ ਕਿਵੇਂ ਚੱਲੇਗਾ, ਪਰ ਸੌਰੀ ਟੂ ਸੇ ਫੇਰ ਵੀ ਚੱਲ ਹੀ ਰਿਹਾ। ਮੇਰੇ ਤੋਂ ਬਾਅਦ ਵੀ ਚੱਲੇਗਾ, ਮੇਰੀਆਂ ਆਉਣ ਵਾਲੀਆਂ ਨਸਲਾਂ ਤੋਂ ਬਾਅਦ ਵੀ ਦੁਨੀਆ ਚੱਲੇਗੀ। ਕੋਈ ਕਿਸੇ ਨਾਲ ਫਰਕ ਨਹੀਂ ਪੈਂਦਾ, ਸਿਰਫ ਇੱਕ ਸੋਚ ਨਹੀਂ ਮਰਨੀ ਚਾਹੀਦੀ, ਇੱਕ ਜਜ਼ਬਾ ਨਹੀਂ ਮਰਨਾ ਚਾਹੀਦਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੰਦੇ ਪਾਰਟੀ 'ਚ ਆਉਣਗੇ ਜਾਣਗੇ, ਘਬਰਾਇਓ ਨਾ, ਹੋਰ ਵੀ ਜੁੜਨਗੇ ਸਾਡੇ ਨਾਲ, ਪਰ ਇਸ ਪਾਰਟੀ ਦੀ ਸੋਚ ਕਦੇ ਨਹੀਂ ਮਰੇਗੀ, ਇਸ ਪਾਰਟੀ ਦਾ ਜਜ਼ਬਾ ਕਦੇ ਨਹੀਂ ਮਰੇਗਾ। ਕਿਉਂਕਿ ਬੜਾ ਕੁਝ ਕਰਨਾ ਦੂਜੀਆਂ ਪਾਰਟੀਆਂ ਨੇ, ਆਪਣੇ ਬੰਦੇ ਪਲਾਂਟ ਵੀ ਕੀਤੇ ਹੁੰਦੇ ਨੇ, ਉਹਨਾਂ ਨੇ ਵੀ ਕਹਿਣਾ ਵੀ ਰਾਈਟ ਟਾਈਮ ਹੈ, ਹੁਣ ਇਸ ਵੇਲੇ ਖਲਾਰਾ ਪਾ ਦਿਓ। ਕਈ ਬੰਦੇ ਮੈਨੇਜ ਕਰਨੇ ਹੁੰਦੇ ਨੇ ਵੀ ਕਾਕਾ ਜੀ ਆਹ ਤੁਹਾਡੀ ਸਾਡੀ ਡੀਲ ਹੈ, ਇੱਕ ਵਾਰੀ ਖਲਾਰਾ ਪਾ ਦਿਓ। ਤੁਸੀਂ ਬਾਹਰ ਬੈਠੇ ਨੇ ਕਦੇ ਨਹੀਂ ਡੋਲਣਾ। ਗੱਲ 2-3 ਮਹੀਨੇ ਦੀ ਹੈ, ਫੈਸਲਾ ਸਾਹਮਣੇ ਆ ਜਾਣਾ ਤੁਹਾਡੇ। ਆਪਾਂ ਸਿਰਫ ਤੇ ਸਿਰਫ ਸੋਚ ਦੇ ਨਾਲ ਖੜੇ ਆ, ਜਜ਼ਬੇ ਦੇ ਨਾਲ ਖੜੇ ਆ। ਔਰ ਤੁਹਾਨੂੰ ਇੱਕ ਗੱਲ ਮੈਂ ਹੱਥ ਜੋੜ ਕੇ ਕਹਿਣ ਲੱਗਾ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ, ਕੱਲ ਨੂੰ ਪਾਰਟੀ ਮੈਂ ਛੱਡ ਜਾਵਾਂ ਜਾਂ ਪਾਰਟੀ ਮੈਨੂੰ ਕੱਢ ਦੇਵੇ, ਇਹ ਸੋਚਿਓ ਮੈਂ ਗਲਤ ਹਾਂ, ਪਾਰਟੀ ਗਲਤ ਨਹੀਂ। ਔਰ ਫਿਰ ਉਸ ਤੋਂ ਬਾਅਦ ਮੈਂ ਲੱਖ ਗਾਲਾਂ ਕੱਢਾਂ ਪਾਰਟੀ ਨੂੰ, ਉਸ ਤੋਂ ਬਾਅਦ ਮੈਂ ਲੱਖ ਬੁਰਾ ਭਲਾ ਕਵਾਂ, ਫਲਾਣਾ ਏਦਾਂ, ਢਮਕਾਣਾ ਏਦਾਂ, ਉਹ ਸੋਚਿਓ ਮੈਂ ਝੂਠ ਬੋਲ ਰਿਹਾ ਕਿਉਂਕਿ ਮੈਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਜਾਂ ਮੈਂ ਪਾਰਟੀ ਛੱਡ ਦਿੱਤੀ ਹੈ, ਮੈਂ ਆਪਣੀ ਫਰਸਟ੍ਰੇਸ਼ਨ ਕੱਢ ਰਿਹਾ। ਜੇ ਮੇਰੇ ਅੰਦਰ ਇਨਸਾਨੀਅਤ ਹੈ, ਮੈਂ ਜੋ ਪਾਰਟੀ ਬਾਰੇ ਕਹਿਣਾ ਤੁਹਾਨੂੰ ਹੁਣ ਕਵਾਂ ਇਸ ਮੰਚ ਤੋਂ ਖੜਾ ਹੋ ਕੇ। ਅੱਜ ਮੇਰੇ ਕੋਲ ਮੰਚ ਹੈ, ਜੇ ਮੈਂ ਹੁਣ ਨਹੀਂ ਕਹਿ ਸਕਦਾ ਫਿਰ ਮੈਂ ਕੱਲ ਜੋ ਕਵਾਂਗਾ ਉਹ ਝੂਠ ਹੈ। ਪਾਰਟੀ ਦੀ ਸੋਚ ਕਦੇ ਨਾ ਮਰਨ ਦਿਓ, ਪਾਰਟੀ ਦਾ ਜਜ਼ਬਾ ਕਦੇ ਨਾ ਮਰਨ ਦਿਓ।